ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ Punjab Explore ਤੇ ਮੈਂ ਕੁਲਦੀਪ ਸਿੰਘ। ਅੱਜ ਦੀ ਵੱਡੀ ਖਬਰ ਲੈ ਕੇ ਤੁਹਾਡੇ ਸਾਹਮਣੇ ਆਏ ਹਾਂ। ਚੰਡੀਗੜ੍ਹ ਦੇ ਵਿੱਚ ਤਿੰਨ ਔਰਤਾਂ ਵੱਲੋਂ ਭੋਲੇ ਭਾਲੇ ਲੋਕਾਂ ਨੂੰ credit card ਅਪਡੇਟ ਕਰਨ ਦੇ ਨਾਮ ਦੇ ਉੱਤੇ ਠੱਗੀ ਮਾਰਨ ਦਾ ਜਿਹੜਾ ਮਾਮਲਾ ਸਾਹਮਣੇ ਆਇਆ ਹੈ, chandigarh police ਨੇ ਇਸ ਮਾਮਲੇ ਦੇ ਵਿੱਚ ਪਰਦਾਫਾਸ਼ ਕਰਦਿਆਂ ਤਿੰਨ ਔਰਤਾਂ ਨੂੰ ਗ੍ਰਿਫਤਾਰ ਕੀਤਾ, ਜਿਨ੍ਹਾਂ ਦੇ ਵਿੱਚ ਪ੍ਰਤਿਮਾ ਸ਼ਰਮਾ, ਰੋਸ਼ਨੀ ਅਤੇ ਜੂਹੀ ਸੇਠੀ, ਤਿੰਨੋਂ ਔਰਤਾਂ ਦਿੱਲੀ ਦੀਆਂ ਰਹਿਣ ਵਾਲੀਆਂ ਹਨ। ਚੰਡੀਗੜ੍ਹ ਦੇ cyber ਸੈੱਲ ਦੀ police ਨੇ ਇਸ ਮਾਮਲੇ ਦਾ ਪਰਦਾਫਾਸ਼ ਕਰਦਿਆਂ ਦੱਸਿਆ ਕਿ ਇਹ ਤਿੰਨੋਂ ਔਰਤਾਂ ਲੋਕਾਂ ਨੂੰ ਟੈਲੀਫੋਨ ਕਰਦੀਆਂ ਸਨ ਤੇ ਫਿਰ ਉਹਨਾਂ ਦੇ SBI card ਨੂੰ ਅਮਰੀਕਨ ਐਕਸਪ੍ਰੈਸ ਕਾਰਡ ਦੇ ਵਿੱਚ ਕਨਵਰਟ ਕਰਨ ਦੇ ਲਾਲਚ ਦੇ ਕੇ ਉਹਨਾਂ ਤੋਂ ਪੈਸੇ ਠੱਗੀ ਮਾਰਦੀਆਂ ਸਨ, ਤਾਂ ਕਿ ਉਹਨਾਂ ਦੇ credit card ਦੀ ਜਿਹੜੀ ਮਿਆਦ ਹੈ, ਲਿਮਿਟ ਹੈ, ਉਹ ਹੋਰ ਵਧਾਈ ਜਾ ਸਕਦੀ ਸੀਗੀ। ਤੇ ਇਹੋ ਜਿਹੇ ਮੱਕੜ ਜਾਲ ਦੇ ਵਿੱਚ ਫਸੀ 45 ਸੈਕਟਰ ਚੰਡੀਗੜ੍ਹ ਦੀ ਇੱਕ ਔਰਤ ਨੇ police ਨੂੰ ਸ਼ਿਕਾਇਤ ਦਿੱਤੀ ਸੀਗੀ, ਜਿਸ ਤੋਂ ਬਾਅਦ police ਨੇ ਕਾਰਵਾਈ ਕਰਦਿਆਂ ਇਹਨਾਂ ਤਿੰਨਾਂ ਔਰਤਾਂ ਤੱਕ ਪਹੁੰਚ ਬਣਾਈ ਅਤੇ ਇਹਨਾਂ ਨੂੰ ਦਿੱਲੀ ਤੋਂ ਗ੍ਰਿਫਤਾਰ ਕੀਤਾ। ਚੰਡੀਗੜ੍ਹ cyber ਸੈੱਲ ਦੀ police ਨੇ ਇਹਨਾਂ ਤਿੰਨਾਂ ਔਰਤਾਂ ਤੋਂ ਵੱਡੀ ਗਿਣਤੀ ਦੇ ਵਿੱਚ, ਜਿਵੇਂ ਕਿ ਪਤਾ ਲੱਗਿਆ ਕਿ 28 ਤੋਂ ਵੱਧ ਮੋਬਾਈਲ ਫੋਨ, ਲੈਂਡਲਾਈਨ ਫੋਨ ਔਰ ਕਾਫੀ ਸਿਮ, ਹੋਰ ਵੀ ਕਾਫੀ ਜਿਹੜੀ ਸਮੱਗਰੀ ਹੈ ਉਹ ਇਹਨਾਂ ਦੇ ਕਬਜ਼ੇ ਚੋਂ ਬਰਾਮਦ ਕੀਤੀ ਹੈ। police ਇਹਨਾਂ ਤੋਂ ਹੋਰ ਵੀ ਕਾਫੀ ਪੁੱਛਗਿੱਛ ਕਰ ਰਹੀ ਹੈ ਔਰ police ਦਾ ਕਹਿਣਾ ਕਿ ਇਹਨਾਂ ਦੀ ਪੁੱਛਗਿੱਛ ਤੋਂ ਹੋਰ ਵੀ ਇੱਕ ਦੋ ਬੰਦਿਆਂ ਦਾ ਜਿਹੜਾ ਪਤਾ ਲੱਗਿਆ ਕਿ ਉਹ ਵੀ ਇਹਨਾਂ ਦੇ ਨਾਲ ਕਿਤੇ ਜਿਹੜੇ ਆ ਉਹ ਰਲ ਕੇ ਕੰਮ ਕਰਦੇ ਸੀਗੇ। police ਫਿਲਹਾਲ ਇਹਨਾਂ ਦੀ ਜਾਂਚ ਕਰ ਰਹੀ ਹੈ, ਇਹਨਾਂ ਤੋਂ ਪੁੱਛਗਿੱਛ ਕਰ ਰਹੀ ਹੈ। ਤੇ ਲੇਕਿਨ ਜਿਹੜੀ ਹੈ ਜਾਂਚ ਦੇ ਵਿੱਚ ਇਹ ਹੈ ਕਿ ਵੀ ਇਹ ਤਿੰਨੋਂ ਔਰਤਾਂ ਫੋਨ ਦੇ ਉੱਪਰ ਹੀ ਲੋਕਾਂ ਨੂੰ ਆਪਣਾ ਨਿਸ਼ਾਨਾ ਬਣਾਉਂਦੀਆਂ ਸਨ। police ਤੋਂ ਮਿਲੀ ਜਾਣਕਾਰੀ ਮੁਤਾਬਕ ਮੁਲਜ਼ਮ ਔਰਤ ਨੇ ਸ਼ਿਕਾਇਤਕਰਤਾ ਨੂੰ ਉਸ ਦੇ SBI credit card ਨੂੰ ਅਮਰੀਕਨ ਐਕਸਪ੍ਰੈਸ ਕਾਰਡ ਵਿੱਚ ਬਦਲਣ ਅਤੇ ਉਸ ਦੀ ਕ੍ਰੈਡਿਟ ਸੀਮਾ ਵਧਾਉਣ ਦਾ ਵਾਅਦਾ ਕਰਕੇ ਲਾਲਚ ਦਿੱਤਾ। ਫਿਰ ਉਸਨੇ ਇੱਕ ਗੂਗਲ ਫਾਰਮ ਦੇ ਰੂਪ ਵਿੱਚ ਇੱਕ ਲਿੰਕ ਭੇਜਿਆ। ਜਿਉਂ ਹੀ ਸ਼ਿਕਾਇਤਕਰਤਾ ਨੇ ਉਸ ਲਿੰਕ ਉੱਤੇ ਕਲਿੱਕ ਕੀਤਾ ਤਾਂ ਉਸ ਦੇ ਮੋਬਾਈਲ ਫੋਨ ਨੂੰ ਅਣਅਧਿਕਾਰਤ ਤੌਰ ਤੇ ਐਕਸੈਸ ਕਰ ਲਿਆ ਗਿਆ ਅਤੇ ਉਸ ਦੇ SBI credit card ਤੋਂ 1,73,463 ਰੁਪਏ ਦੀ ਧੋਖਾਧੜੀ ਕਰ ਲਿੱਤੀ ਗਈ। ਸੋ ਅਸੀਂ Punjab Explore ਵੱਲੋਂ ਹਰ ਆਮ ਸ਼ਹਿਰੀ ਨੂੰ ਇਹ ਅਪੀਲ ਕਰਨਾ ਚਾਹੁੰਦੇ ਹਾਂ ਕਿ ਜੇਕਰ ਤੁਹਾਨੂੰ ਵੀ ਕਿਸੇ ਅਜਿਹੇ ਫੋਨ ਦਾ ਕੋਈ ਕਾਲ ਆਉਂਦੀ ਹੈ, ਕਿਸੇ ਔਰਤ ਦਾ ਜਾਂ ਕਿਸੇ ਬੰਦੇ ਦਾ ਫੋਨ ਆਉਂਦਾ, ਤਾਂ ਅਣਜਾਣ ਫੋਨ ਤੇ ਭਰੋਸਾ ਨਾ ਕਰੋ। ਜਿਵੇਂ ਕਿ police ਵੀ ਹਰ ਵਾਰ ਲੋਕਾਂ ਨੂੰ ਜਾਗਰੂਕ ਕਰਦੀ ਹੈ ਕਿ ਜਿਹੜੇ ਅਣਜਾਣ ਨੰਬਰਾਂ ਦੇ ਉੱਤੇ ਆਏ ਫੋਨਾਂ ਦਾ ਭਰੋਸਾ ਨਾ ਕਰੋ, ਕਿਸੇ ਨੂੰ ਆਪਣਾ OTP ਨਾ ਦਿਓ, ਕਿਸੇ ਨੂੰ ਆਪਣਾ ਕੋਈ ਬੈਂਕ ਦੀ ਜਾਣਕਾਰੀ ਨਾ ਦਿਓ, ਡਿਟੇਲ ਨਾ ਦਿਓ। ਪਰ ਫਿਰ ਵੀ ਲੋਕ ਜਿਹੜੇ ਆ ਉਹ ਕਿਵੇਂ ਨਾ ਕਿਵੇਂ ਇਹਨਾਂ ਦੇ ਜਾਲ ਦੇ ਵਿੱਚ ਫਸ ਹੀ ਜਾਂਦੇ ਆ। ਪਰੰਤੂ ਅਸੀਂ ਆਪ ਸਭ ਨੂੰ ਜਾਗਰੂਕ ਕਰਨਾ ਚਾਹੁੰਦੇ ਕਿ ਅਜਿਹੇ ਜਿਹੜੇ ਲੋਕਾਂ ਦੇ ਮੱਕੜ ਜਾਲ ਤੋਂ ਬਚੋ, ਟੈਲੀਫੋਨਾਂ ਦੇ ਉੱਪਰ ਕਿਸੇ ਨੂੰ ਵੀ ਆਪਣੀ ਪੂਰੀ ਜਾਣਕਾਰੀ ਨਾ ਦਿਓ ਔਰ ਆਪਣੇ ਬਜ਼ੁਰਗਾਂ ਨੂੰ ਖਾਸ ਕਰਕੇ ਇਹ ਜਿਹੜੀ ਹੈ ਜਾਗਰੂਕ ਕਰਨ ਦੀ ਬਹੁਤ ਸਖਤ ਜ਼ਰੂਰਤ ਹੈ, ਕਿਉਂਕਿ ਆਮ ਤੌਰ ਤੇ ਅਸੀਂ ਦੇਖਦੇ ਹਾਂ ਕਿ ਬਜ਼ੁਰਗ ਹੀ ਇਹਨਾਂ ਦੇ ਜਾਲ ਦੇ ਵਿੱਚ ਫਸ ਜਾਂਦੇ ਆ, ਭਰੋਸਾ ਕਰ ਬੈਠਦੇ ਆ। ਤੇ ਜਿਵੇਂ ਕਿ ਆਹ ਤੁਹਾਨੂੰ ਦੱਸਿਆ ਕਿ ਤਿੰਨ ਔਰਤਾਂ ਨੇ ਚੰਡੀਗੜ੍ਹ ਦੇ ਵਿੱਚ ਲੋਕਾਂ ਨੂੰ ਠੱਗਣ ਦਾ ਜਿਹੜਾ ਇੱਕ ਢੋਂਗ ਰਚਿਆ ਹੋਇਆ ਸੀਗਾ ਤੇ ਹੁਣ ਇਹ police ਦੀ ਮੁਸਤੈਦੀ ਨਾਲ ਤਿੰਨੋਂ ਔਰਤਾਂ ਗ੍ਰਿਫਤਾਰ ਹੋ ਚੁੱਕੀਆਂ। ਸੋ ਜੇਕਰ ਕਿਸੇ ਨੂੰ ਵੀ ਕੋਈ ਇਹੋ ਜਿਹੀ ਕਾਲ ਆਉਂਦੀ ਹੈਗੀ ਆ ਤਾਂ ਉਹ ਤੁਰੰਤ chandigarh police ਦੇ ਜਾਂ punjab police ਦੇ ਜਾਂ ਹਰਿਆਣਾ police ਦੇ, ਜਿਹੜੇ ਜਿਹੜੇ ਏਰੀਏ ਦੇ ਵਿੱਚ ਵੀ ਤੁਸੀਂ ਰਹਿੰਦੇ ਹੋ, ਉਸ ਏਰੀਏ ਦੀ police ਨੂੰ ਤੁਰੰਤ ਫੋਨ ਕਰੋ, ਹੈਲਪਲਾਈਨ ਫੋਨ ਕਰੋ ਜਾਂ police ਨੂੰ ਸ਼ਿਕਾਇਤ ਦਿਓ ਤਾਂ ਕਿ ਜਲਦ ਤੋਂ ਜਲਦ ਅਜਿਹੇ ਠੱਗਾਂ ਤੱਕ police ਪਹੁੰਚ ਬਣਾ ਕੇ ਉਹਨਾਂ ਨੂੰ ਫੜ ਸਕੇ। ਸੋ ਜੁੜੇ ਰਹੋ Punjab Explore ਦੇ ਨਾਲ। ਧੰਨਵਾਦ।